ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਬਣਾ ਤੇ ਇੱਕ ਤਾਜੀ ਸੂਈ ਵੀ, ਤਿੰਨ ਵਹਿੜਾਂ ਸੇਲ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਬਾਈ, ਪਿੰਡ ਬਾਲੀਆਂ, ਮੋਬਾਈਲ ਨੰਬਰ 8360329597।
8360329597, ਪਿੰਡ ਕੱਟੂ ਬਾਲੀਆਂ ਜਿਹਨੂੰ ਕਹਿੰਦੇ ਆ, ਜ਼ਿਲ੍ਹਾ ਸੰਗਰੂਰ ਦਾ ਪਹਿਲਾ ਤੇ ਆਖਰੀ ਪਿੰਡ ਹੀ ਆ ਗਿਆ ਹਨਾ?
ਹਾਂਜੀ, ਆਖਰੀ ਪਿੰਡ ਆ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਰੀ ਆ?
ਇਹ ਦੂਜੇ ਦੂਜੇ ਸੂਏ ਸੂਣ ਵਾਲੀ ਹੈ ਜੀ, ਹਫਤਾ 10 ਦਿਨ ਲੈ ਜੂ।
ਠੀਕ ਹੈ, ਹਫਤਾ ਕੁ 10 ਦਿਨ ਬਾਕੀ ਆ।
ਹਾਂਜੀ।
ਦੂਸਰਾ ਸੂਆ ਸੂਰੀ ਆ। ਦੁੱਧ ਦੀ ਆਪਾਂ ਗੱਲ ਕਰੀਏ, ਅੰਦਾਜ਼ਾ ਜਿਹਾ ਕਿੰਨਾ ਕੁ ਪਾ ਸਕਦਾ?
ਦੁੱਧ 18 ਤੋਂ 19 ਕਿਲੋ ਕੱਢਿਆ ਹੈ।
ਠੀਕ ਹੈ, ਕਹਿੰਦਾ ਆਪਾਂ 20 ਦੇ ਆਸ-ਪਾਸ ਵਾਲੀ ਹੈਗੀ ਆ।
ਹੈਗੀ ਆ ਵੀਰੇ, ਬਾਕੀ ਇਹ ਕੱਦ ਦਿਖਾ ਦਿਓ।
ਠੀਕ ਹੈ, ਵੱਡੇ ਕੱਦ ਕਾਠ ਦੇ ਵਿੱਚ ਆ ਗਈ ਤੇ ਲੇਵਾ ਫਿੱਟ ਫਾਟ ਫਿਟਿੰਗ ਵਾਲਾ ਜਮਾ।
ਹਾਂ, ਫੀਟਿੰਗ ਵਾਲਾ ਲੇਵਾ ਜੀ।
ਇਹਦੀ ਆਪਾਂ ਗੱਲ ਕਰੀਏ ਰੇਟ ਦੀ, ਰੇਟ ਕੀ ਰਹਿਣਾ ਇਹਦਾ?
ਰੇਟ ਆਪਾਂ ਇਹਦਾ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੋਊਗਾ?
ਜਮਾ ਜਾਇਜ਼ ਰੇਟ ਹੋਊਗਾ ਜੀ।
ਕੋਈ ਪਕਾਈ ਵਾਲੀ ਗੱਲ ਤਾਂ ਨਹੀਂ ਹੋਊਗੀ?
ਨਾ ਨਾ ਜੀ, ਭਕਾਈ ਵਾਲਾ ਨਹੀਂ ਆਪਾਂ।
ਤੋਰਿਓ ਬਾਹਰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਸੋ ਵੱਡੀ ਵੁੱਡੀ ਬਹੁਤ ਆ ਤੇ ਆਪਣੀ ਐਰ ਸ਼ਹਿਰ ਦੇ ਕਲਰ ਚ ਆ ਗਈ। ਦੂਜਾ ਸੂਆ ਸੂਰੀ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਸੂਣ ਦੇ ਵਿੱਚ ਇਹਦੇ ਹਫਤਾ 9-10 ਦਿਨ ਬਾਕੀ ਆ। ਸੋ ਫੇਸ ਕੁਆਲਿਟੀ ਵਗੈਰਾ ਚੈੱਕ ਕਰੋ, ਸੋਹਣੀ ਸਾਫ ਸੁਥਰੀ ਤੇ ਬਾਕੀ ਥਣ ਸੋਹਣਾ ਹੱਥੀ ਚਵਾਈ ਵਾਲਾ।
ਕੱਦ ਪੂਰਾ ਫੁੱਲ ਆ ਜੀ।
ਠੀਕ ਹੈ, ਲਿੱਸੀ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ?
ਨਾ ਜੀ, ਡਬਲ ਬੈੜੀ ਹੈ ਪੂਰੀ।
ਕਹਿੰਦੇ ਭਾ 20 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂਜੀ ਹਾਂਜੀ ਵੀਰੇ।
ਤੇ ਮੂਹਰੇ ਆਉਣ ਵਾਲਾ ਟਾਈਮ ਗਰਮੀ ਵਾਲਾ ਤੋਹਫਾ ਹੀ ਹੈ ਜਮਾ।
ਹਾਂਜੀ, ਤੋਹਫਾ ਹੀ ਹੈ ਜੀ।
ਲੈ ਚਲੋ ਬੰਨ ਦੇ ਇਹਨੂੰ।
ਬਾਕੀ ਹਵਾਨਾ ਪਿੱਛੋਂ ਦਿਖਾ ਦੇ, ਹਵਾਨਾ ਬਹੁਤ ਵਧੀਆ ਤਿਆਰ ਕਰਿਆ ਹੋਇਆ।
ਠੀਕ ਹੈ,
ਸਾਫ਼ ਬੈੜੀ ਹੈ, ਪਿੱਛੋਂ ਦਿਖਾ ਦਿਓ।
ਸੋ ਲੇਵਾ ਦੇਖੋ ਸੋਹਣਾ, ਲੈ ਚੱਲ ਸਿੱਧੀ।
ਤੁਰਦੀ ਦਾ ਦਿਖਾ ਦਿਓ।
ਠੀਕ ਹੈ, ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਲੇਵੇ ਵਾਲੇ ਪਾਸੋਂ ਬੜੀ ਖਬਰਦਾਰ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ।
ਦੇਖੋ।
ਸੋ ਦੇਖ ਸਕਦੇ ਹੋ ਸਾਫ ਸੁਥਰੇ ਲੇਵੇ ਦੀ ਤੇ ਵੱਡੀ ਵੱਡੀ ਜਿੰਦ ਜਾਨ ਦੇ ਵਿੱਚ ਬਹੁਤ ਆ। ਦੂਸਰਾ ਸੂਆ ਸੂਰੀ ਆ, ਹਫਤਾ 9 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਪਏ ਆ ਵੈੜੀ ਦੇ। ਤੇ ਵੀਰੇ ਦੂਜੇ ਨੰਬਰ ਤੇ ਆਪਾਂ ਜਿਹੜੀ ਤਾਜ਼ੀ ਸੂਈ ਵੀ ਵੈੜੀ ਦੇਖੀ ਜਾਂਦੇ ਆ, ਤੇ ਜੇਰ ਰੁਪਏ ਹੈਗੀ ਹੁਣੀ ਸੂਈ ਆ ਇਹ?
ਹਾਂਜੀ ਵੀਰੇ, ਅੱਜ ਜੇਰ ਦਿਖਾ ਦਿਓ ਇਹਨੂੰ, 2-3 ਘੰਟੇ ਹੋ ਗਏ ਸੂਈ ਨੂੰ ਜੀ।
ਠੀਕ ਹੈ, ਜੇਰ ਪ੍ਰੋਪਰ ਡਾਨਾ ਨਾ ਢੱਕ ਦੇ, ਕੋਈ ਗੱਲ ਨਹੀਂ, ਜਿਵੇਂ ਸਾਫ ਸੁਥਰੀ ਜੇਰ ਆ ਤੇ ਬੱਚਾ ਇਹਨੇ ਪਾਤੀ ਬੱਚੀ ਹਨਾ।
ਹਾਂਜੀ ਹਾਂ ਜੀ, ਡੈਨਮਾਰਕ ਦੇ ਸੀਮਨ ਦੀ ਵੱਛੀ ਹੈਗੀ।
ਠੀਕ ਹੈ,
ਬੈਡ ਵੀ ਪੂਰੀ ਠੰਡੀ ਸੀਲ ਹੈਗੀ।
ਠੀਕ ਹੈ, ਠੀਕ ਹੈ।
ਆਹ ਦਿਖਾ ਦਿਓ ਵੀਰੇ ਥਣ ਹਵਾਨਾ।
ਬੈੜ ਆ ਗਈ ਕ੍ਰਾਸ ਅੰਗ ਚ ਹਨਾ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹਾਂ ਜੀ, ਕੋਈ ਅੰਤ ਨਹੀਂ ਹੈਗਾ ਜੀ।
ਮਗਰ ਬੱਚੀ ਦੁੱਧ ਦਾ ਗੈਸਿਆ ਕਿੰਨਾ ਗਲਾਸ ਹੈਗੀ ਆਪਾਂ ਇਹਦਾ?
ਦੁੱਧ 20-22 ਕਿਲੋ ਕੱਢੂ।
ਸੋ ਵੀਰੇ ਚਵਾਈ ਦੇਖੋ ਕਿਆ ਬਾਤ ਆ, ਜਿਵੇਂ ਸਾਹੀਵਾਲ ਦੇ ਅੰਗ ਦੇ ਵਿੱਚ ਆ ਤੇ ਠੰਡੀ ਸੀਲ ਦਾ ਵੀਰੇ ਕੋਈ ਅੰਤ ਨਹੀਂ ਜਮਾ ਹਨਾ।
ਕੋਈ ਅੰਤ ਨਹੀਂ ਹੈਗਾ ਜੀ।
ਠੀਕ ਹੈ, ਸਾਫ ਸੁਥਰੀ ਚਵਾਈ ਦੀ ਮਗਰ ਥਣੀ ਮਾਰਦੀ ਧਾਰਾਂ। ਸੋ ਨਜ਼ਾਰੇਦਾਰ ਬਹਿੜ ਆ ਯਾਰ, ਕਿਆ ਬਾਤ ਆ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ। ਤੋਰ ਦੇ ਵੀਰੇ ਬਾਹਰ ਨੂੰ ਪਾਸੇ ਨੂੰ। ਸੋ ਚਵਾਈ ਦੇਖੋ ਯਾਰ ਜਮਾ ਨਜ਼ਾਰੇਦਾਰ, ਇੰਨਾ ਸੋਹਣਾ ਸਾਫ ਸੁਥਰਾ ਥਣ ਲੇਵਾ ਤੇ ਫਿਟਿੰਗ ਵਾਲਾ ਲੇਵਾ ਤੇ ਮਗਰ ਆ ਗਈ ਬੱਚੀ ਪ੍ਰਿੰਟ ਵਾਲੀ ਇਹਦੇ ਹਨਾ।
ਹਾਂਜੀ ਵੀਰੇ, ਬਾਹਰ ਲੇਵਾ ਦਿਖਾ ਦਿਓ।
ਠੀਕ ਹੈ, ਜੇਰ ਵੀ ਬਹੁਤ ਡਾਨਾ।
ਬਾਕੀ
ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਹਨਾ। ਤੇ ਮੁੱਠੀ ਵਾਲਾ ਥਣ ਆ, ਚਾਹੇ ਵੀ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ। ਤੇ ਬਾਕੀ ਲੇਵਾ ਦੇਖੋ ਯਾਰ ਕਿਆ ਬਤਾ, ਨਜ਼ਾਰੇਦਾਰ।
ਬਾਕੀ ਵੀਰੇ ਠੰਡੀ ਸੀਲ ਆ।
ਠੀਕ ਹੈ, ਸਾਫ ਸੁਥਰਾ ਲੇਵਾ ਜਮਾ ਨਾ। ਲੈ ਚੱਲ, ਬੱਚੇ ਨੂੰ ਕਰੂਗੀ ਥੋੜਾ, ਬੱਚੇ ਕੋਲ ਲੈ ਚੱਲ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੋਂ। ਸੋ ਵੀਰੋ, ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਫਿਟਨੈਸ ਵਾਲਾ, ਸੂਈ ਸਵਾਈ ਆ ਤੇ ਜੇਰ ਧਾਰੇ ਦੀ ਓਕੇ ਆ, ਜੇਰ ਪਈ ਪਈ ਆ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਮਗਰ ਆ ਗਈ ਇਹਦੇ ਕਰਮ ਵਾਲੀ ਦੇ ਬੱਛੀ। ਸੋ ਦੇਖੋ ਕਿਆ ਬਾਤ ਆ, ਬੱਚਾ ਬੁੱਚਾ ਵਧੀਆ ਚੱਟਦੀ ਆ ਹਨਾ।
ਹਾਂਜੀ ਵੀਰੇ।
ਠੀਕ ਹੈ, ਤੇ ਕਿੰਨਾ ਕੁ ਬੋਲਾ ਵਗੈਰਾ ਚੋਤਾ ਇਹਦਾ ਆਪਾਂ?
ਇਹਦਾ ਵੀਰੇ 5 ਕਿਲੋ ਬੋਲਾ ਚੋਤਾ ਜੀ।
ਫਿਰ ਕਿਹੜਾ ਰੈਲੀ ਜੀ ਕਰਤੀ ਆਪਾਂ?
ਹਾਂ ਜੀ, ਅੱਧੀ ਖਾਲੀ ਕਰਤੀ ਕਿਰਾਂ ਬਾਈ ਆਪਣੀ।
ਠੀਕ ਹੈ, ਤੇ ਬਾਕੀ
ਆਹ ਦਿਖਾ ਦਿਓ, ਥਣ ਦਿਖਾ ਦਿਓ ਵੀਰੇ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਹੈਗਾ।
ਠੀਕ ਹੈ, ਠੀਕ ਹੈ,
ਆਹ ਥਣ ਦਿਖਾ ਦਿਓ, ਗੁਲਾਬੀ ਥਣ ਆ, ਹੱਥੀਂ ਚਵਾਈ ਵਾਲਾ।
ਠੀਕ ਹੈ,
ਧਾਰਾਂ ਜਿਵੇਂ ਮਰਜ਼ੀ ਮਾਰੀ ਚੱਲਿਓ,
ਠੀਕ ਹੈ। ਕਹਿੰਦਾ ਵਾ ਦਿੱਕਤ ਹੀ ਨਹੀਂ ਕਿਸੇ ਗੱਲ ਦੀ ਹਨਾ।
ਕੋਈ ਦਿੱਕਤ ਨਹੀਂ, ਠੰਡੀ ਸੀਲ ਆ।
ਠੀਕ ਹੈ, ਤੇ ਅੱਗੇ ਵੀਰੇ ਤੀਜੇ ਨੰਬਰ ਤੇ ਆਪਾਂ ਜਰਸੀ ਗੱਭਣ ਦੇਖੀ ਜਾਂਦੇ ਹਨਾ।
ਹਾਂਜੀ ਵੀਰੇ, ਇਹ ਵੀਰੇ 4-5 ਹਫ਼ਤੇ ਦੀ ਕੱਚੀ ਹੈ ਜੀ, ਹਫ਼ਤਾ ਲਈ।
5 ਦਿਨ ਲੈ ਜੇ ਹਨਾ।
ਹਾਂ ਜੀ, ਹਫ਼ਤੇ ਦੇ ਬਾਕੀ ਹੈ ਇਹਦਾ।
ਠੀਕ ਹੈ, ਤੇ ਇਹਦਾ ਆਪਾਂ ਦੁੱਧ ਅੱਗੇ ਸੇ ਲਾ ਸਕੇ ਕਿੰਨਾ ਕੁ ਪਾ ਦੂਗੀ?
ਹਾਂਜੀ, ਇਹ ਵੀ 17 ਕਿਲੋ ਦਿੱਤਾ ਜੀ ਦੁੱਧ, 17।
ਸੋ ਵੀਰੇ, ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ ਹਨਾ।
ਹਾਂਜੀ ਵੀਰੇ, ਜਰਸੀ ਚ ਪੈ ਜਾਂਦੀ ਹੈਗੀ।
ਸੋ ਵੀਰੋ, ਕੱਦ ਘਾਟ ਦੇਖੋ ਤੇ ਲੇਵਾ ਦੇਖੋ ਫਿਟਨੈਸ ਵਾਲਾ, ਦੂਜਾ ਸੂਆ ਸੂ ਰਹੀ ਆ, ਸੂਣ ਦੇ ਵਿੱਚ ਦਿਨ ਕੁਝ ਕੁ ਲੈ ਜੂਗੀ, ਪਰ ਬੈੜ ਇੰਨੀ ਸਾਫ ਸੁਥਰੀ ਆ, ਕਿਆ ਬਾਤ ਆ, ਨਜ਼ਾਰੇਦਾਰ ਬੈੜ ਆ, ਗਰਮੀ ਵਾਲਾ ਤੋਹਫਾ ਮੂਰੇ। ਤੇ ਬਾਈ ਜੀ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਮੋਬਾਈਲ ਨੰਬਰ 83603 29597 ਜੀ।
ਠੀਕ ਹੈ, ਪਿੰਡ ਆਪਣਾ ਕੱਟੂ ਬਾਲੀਆਂ ਆ ਗਿਆ।
ਹਾਂ, ਜ਼ਿਲ੍ਹਾ ਸੰਗਰੂਰ ਆ, ਨੇੜੇ ਧਨੌਲਾ BARNALA ਜੀ।
ਠੀਕ ਹੈ, ਦੋ ਗੱਬਣਾ ਤੇ ਇੱਕ ਸੂਈ ਵੀ ਹਨਾ।
ਹਾਂਜੀ।
ਤੇ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।